ਤਾਂ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡੇ ਮੇਰੇ ਇਸ YouTube channel ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਇੱਕ ਨਵੀਂ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ। ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਇੱਕ ਨਵਾਂ ਲੈਟਰ ਜਾਰੀ ਹੋਇਆ ਨੌਂ ਤਰੀਕ ਜੂਨ ਦੇ ਮਹੀਨੇ ਦੋ ਹਜ਼ਾਰ ਪੱਚੀ ਦੇ ਵਿੱਚ। ਆਓ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਸਾਰਾ ਲੈਟਰ, ਇਹਦੇ ਵਿੱਚ ਕੀ ਲਿਖਿਆ ਹੋਇਆ। ਚਲੋ ਬਿਨਾਂ ਦੇਰੀ ਕੀਤੇ ਆਪਾਂ ਪੜ੍ਹਦੇ ਹਾਂ ਇਹਨੂੰ। ਸਿੱਖਿਆ ਵਿਭਾਗ ਵੱਲੋਂ ਡੀ ਅੱਠ ਸੌ ਤਿਹੱਤਰ D P I ਹੁਣ ਫਿਜ਼ੀਕਲ ਐਜੂਕੇਸ਼ਨ ਮਾਸਟਰ ਦੀਆਂ ਅਸਾਮੀਆਂ ਲਈ ਮਿਤੀ ਤੀਹ ਬਾਰਾਂ ਦੋ ਹਜ਼ਾਰ ਸੋਲਾਂ ਨੂੰ ਜਾਰੀ ਕੀਤੇ ਇਸ਼ਤਿਹਾਰ ਅਨੁਸਾਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਤੋਂ ਪ੍ਰਾਪਤ ਸਿਲੈਕਸ਼ਨ ਸੂਚੀ ਦੇ ਆਧਾਰ 'ਤੇ ਨੱਥੀ ਸੂਚੀ ਵਿੱਚ ਦਰਜ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਜਾਣੇ ਹਨ। ਨਾਲ ਨੱਥੀ ਸੂਚੀ ਵਿੱਚ ਦਰਜ ਯੋਗ ਉਮੀਦਵਾਰ ਨਿੱਜੀ ਤੌਰ 'ਤੇ ਮਿਤੀ ਦਸ ਛੇ ਦੋ ਹਜ਼ਾਰ ਪੱਚੀ ਨੂੰ ਦਫ਼ਤਰ Directorate of School Education Punjab, E Block, ਚੌਥੀ ਮੰਜ਼ਲ, ਅਮਲਾ ਦੋ ਸ਼ਾਖਾ, ਫੇਜ਼ ਅੱਠ, ਐਸ ਏ ਐਸ ਨਗਰ ਵਿਖੇ ਸਵੇਰੇ ਗਿਆਰਾਂ ਵਜੇ ਪਹੁੰਚ ਕੇ ਆਪਣਾ ਨਿਯੁਕਤੀ ਪੱਤਰ ਪ੍ਰਾਪਤ ਕਰ ਸਕਦੇ ਹਨ। ਨਾਲ ਨੱਥੀ ਸੂਚੀ ਵਿੱਚ ਦਰਜ ਯੋਗ ਉਮੀਦਵਾਰ ਆਪਣੇ ਨਾਲ ਅਪਲਾਈ ਕਰਨ ਦਾ ਸਬੂਤ, ਐਡਮਿਟ ਕਾਰਡ ਦੀ ਫੋਟੋ ਕਾਪੀ, ਪੰਜ ਪਾਸਪੋਰਟ ਸਾਈਜ਼ ਫੋਟੋ, ਫੋਟੋ ਸ਼ਨਾਖਤੀ ਕਾਰਡ ਨਾਲ ਲੈ ਕੇ ਆਉਣਾ ਯਕੀਨੀ ਬਣਾਉਣਗੇ। ਸੋ ਇਹ ਇੱਕ ਨਵੀਂ ਸੀਗੀ ਅਪਡੇਟ ਜੀ। ਇਹ ਅਪਡੇਟ ਆ ਜਿਹੜੀ ਇਹ D P I ਅਧਿਆਪਕ ਸੀਗੀ, ਜਿਹੜੀ ਭਰਤੀ ਜਾਰੀ ਹੋਈ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ, ਅੱਠ ਸੌ ਤਿਹੱਤਰ ਭਰਤੀ ਸੀ D P I ਦੀ, ਅਤੇ ਉਹਨਾਂ ਨੂੰ ਹੁਣ ਜਾ ਕੇ ਕਿਤੇ ਆ ਦੋ ਹਜ਼ਾਰ ਪੱਚੀ ਦੇ ਵਿੱਚ ਜਾ ਕੇ ਉਹਨਾਂ ਨੂੰ ਆਹ ਨਿਯੁਕਤੀ ਪੱਤਰ ਵੰਡੇ ਜਾ ਰਹੇ ਆ। ਸੋ ਇੰਨੀ ਕੁ ਅਪਡੇਟ ਸੀਗੀ ਅਤੇ ਇਹ ਡੇਟ ਦਿੱਤੀ ਇਹਨਾਂ ਨੇ ਦਸ ਤਰੀਕ। ਸੋ ਇਹ ਦਸ ਤਰੀਕ ਨੂੰ ਪਹੁੰਚ ਕੇ ਉੱਥੇ ਆਪਣੇ ਨਿਯੁਕਤੀ ਪੱਤਰ ਪ੍ਰਾਪਤ ਕਰ ਰਹੇ ਕਰ ਸਕਦੇ ਹਨ। ਅਤੇ ਆਹ ਸਿਲੈਕਸ਼ਨ ਸੂਚੀ ਆ ਨਾਲ ਨਾਲ ਜਿਨ੍ਹਾਂ ਦੇ ਸਿਲੈਕਸ਼ਨ ਸੂਚੀ ਦੇ ਵਿੱਚ ਨਾਮ ਆਇਆ। ਸੋ ਧੰਨਵਾਦ ਜੀ ਵੀਡੀਓ ਦੇਖਣ ਲਈ। ਇਸ ਤਰ੍ਹਾਂ ਦੀ ਹੋਰ ਐਜੂਕੇਸ਼ਨਲ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।